ਸਰ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਆਪਣਾ ਨਾਮ ਦੱਸੋ ਜੀ।
ਸੁਪਿੰਦਰ ਸਿੰਘ ਛਿੰਦਾ ਜੀ, ਚੇਅਰਮੈਨ ਪੰਜਾਬ ਐਗਰੋ।
ਹੁਣੇ ਹੁਣੇ ਤੁਸੀਂ ਚਾਰ ਜਿਮਨੀ ਚੋਣਾਂ ਜਿੱਤ ਕੇ ਹਟੇ ਆ, ਇਹਦੇ ਬਾਰੇ ਕੀ ਪ੍ਰਤੀ ਕੰਮ ਕਰਨਾ ਕਹਿਣਾ ਚਾਹੁੰਦੇ ਆ?
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੀਆਂ ਪੰਜਾਬ ਵਿੱਚ ਜਿਮਨੀ ਚੋਣਾਂ ਹੋ ਕੇ ਹਟੀਆਂ, ਚਾਰਾਂ ਵਿੱਚੋਂ ਤਿੰਨ ਸੀਟਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਇਹ ਜੋ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਦੇ ਜਿਹੜੇ ਕੀਤੇ ਹੋਏ ਕੰਮ ਹੈ, ਉਹਨਾਂ ਤੇ ਲੋਕਾਂ ਨੇ ਮੋਹਰ ਲਾਈ ਹੈ। ਤੇ ਮੈਂ ਧੰਨਵਾਦ ਕਰਦਾ ਪੰਜਾਬ ਦੇ ਹਲਕਾ ਗਿੱਦੜਬਾਹਾ ਦਾ, ਚੱਬੇਵਾਲ ਦਾ ਤੇ ਡੇਰਾ ਬਾਬਾ ਨਾਨਕ ਦਾ, ਜਿਹੜੇ ਲੋਕਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਕੰਮਾਂ ਵਿੱਚ ਵਿਸ਼ਵਾਸ ਜਤਾਇਆ। ਤੇ ਅੱਜ ਜਿਹੜਾ ਇਹ ਪ੍ਰੋਗਰਾਮ ਹੈ, ਇਹਦੇ ਵਿੱਚ ਸਰਦਾਰ ਭਗਵੰਤ ਸਿੰਘ ਜੀ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਜੋ ਅਮਨ ਅਰੋੜਾ ਜੀ ਸਾਡੇ ਜਿਹੜੇ ਪੰਜਾਬ ਪ੍ਰਧਾਨ ਬਣਾਇਆ ਗਿਆ ਤੇ ਸ਼ੈਰੀ ਕਲਸੀ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ, ਉਹਨਾਂ ਦੀ ਨਿਯੁਕਤੀ ਦੇ ਤੌਰ ਤੇ ਜਿਹੜਾ ਸ਼ੁਕਰਾਨਾ ਕਰਕੇ ਕਾਲੀ ਮਾਤਾ ਮੰਦਿਰ ਪਟਿਆਲਾ ਤੋਂ ਜਿਹੜਾ ਹੈ ਸਾਰਾ ਜਿਹੜੀ ਯਾਤਰਾ ਸ਼ੁਰੂ ਹੁੰਦੀ ਹੋਈ ਪਟਿਆਲਾ ਤੋਂ, ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ, ਫਿਰ ਉਸ ਤੋਂ ਬਾਅਦ ਗੋਬਿੰਦਗੜ੍ਹ, ਖੰਨਾ, ਫਿਲੌਰ ਤੇ ਲੁਧਿਆਣਾ ਹੁੰਦੇ ਹੋਏ ਆਪਣਾ ਫਗਵਾੜਾ ਪਹੁੰਚਣ ਵਾਲੀ ਹੈ 2 ਕੁ ਮਿੰਟ ਦੇ ਵਿੱਚ। ਇਸ ਤੋਂ ਬਾਅਦ ਹਰਿਮੰਦਰ ਸਾਹਿਬ ਨਤਮਸਤਕ ਹੋਵਾਂਗੇ, ਫਿਰ ਦੁਰਗਿਆਣਾ ਮੰਦਿਰ ਨਤਮਸਤਕ ਹੋਵਾਂਗੇ। ਉਸ ਤੋਂ ਬਾਅਦ ਰਾਮ ਤੀਰਥ ਜਿਹੜਾ ਭਗਵਾਨ ਵਾਲਮੀਕ ਦੇ ਜਨਮ ਸਥਾਨ ਹੈ, ਉੱਥੇ ਨਤਮਸਤਕ ਹੋ ਕੇ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਾਂਗੇ। ਤੇ ਕੋਸ਼ਿਸ਼ ਇਹੀ ਹੈ ਕਿ ਜਿਹੜੇ ਆਉਣ ਵਾਲੇ 2, 2.25, 2.5 ਸਾਲ ਹੈ, ਉਹਦੇ ਵਿੱਚ ਲੋਕਾਂ ਦੇ ਇੰਨੇ ਕੁ ਕੰਮ ਕੀਤੇ ਜਾਣ ਜੋ ਚੋਣ ਮੈਨੀਫੈਸਟੋ 'ਚ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ। ਤੇ ਮੈਂ ਤੁਹਾਨੂੰ ਅੱਜ ਤੁਹਾਡੇ ਮੀਡੀਆ ਜ਼ਰੀਏ ਵਿਸ਼ਵਾਸ ਦਿਵਾਉਣਾ ਕਿ ਜੇ ਪੰਜਾਬ ਦੇ ਲੋਕਾਂ ਨੇ 2022 ਵਿੱਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀਗੀਆਂ ਤੇ ਅਸੀਂ ਉਹਨਾਂ ਦੇ ਕੀ ਜਿਹੜੀ ਆਪਣਾ ਮੋਹਰ ਲਗਾਵਾਂਗੇ, ਜਿਹੜੇ ਕੀਤੇ ਜਿਹੜੇ ਕੰਮ ਨੇ ਮੋਹਰ ਲਗਾਵਾਂਗੇ। ਤੇ ਆਮ ਆਦਮੀ ਪਾਰਟੀ ਤੇ ਜੋ ਲੋਕਾਂ ਨੇ ਵਿਸ਼ਵਾਸ ਕੀਤਾ ਸੀ, ਲੋਕ ਇਹ ਗੱਲ ਨੂੰ ਦਿਲ ਤੋਂ ਇਹ ਗੱਲ ਮਹਿਸੂਸ ਕਰਨਗੇ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਅਸੀਂ ਵਿਅਰਥ ਨਹੀਂ ਗਵਾਈ, ਅਸੀਂ ਵਾਕਈ ਹੀ ਇਹ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲਈ ਵਿਕਾਸ ਦੇ ਕੰਮ ਕੀਤੇ ਨੇ, ਲੋਕ ਹਿੱਤਾਂ ਲਈ ਕੰਮ ਕੀਤੇ।
ਨਸ਼ੇ ਕਹਿੰਦੇ ਸੀ ਲੋਕਾਂ ਦੇ, ਨਸ਼ੇ ਨਹੀਂ ਅਜੇ ਰੁਕੇ।
ਸਾਰਾ ਦੇਖੋ, ਜਿਹੜੀ ਇਹ ਨਸ਼ੇ ਦਾ ਜਿਹੜਾ ਤੁਸੀਂ ਗੱਲ ਕੀਤੀ ਕਿ ਨਸ਼ਾ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਨਹੀਂ, ਪਿਛਲੀਆਂ ਰਵਾਇਤੀ ਪਾਰਟੀਆਂ ਤੋਂ ਵੀ ਇਹ ਚੱਲੀ ਆ ਰਹੀ ਹੈ, ਪਰ ਕੋਸ਼ਿਸ਼ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡਾ ਸਮਾਂ ਬਾਕੀ ਹੈ, ਜਿਹੜਾ ਪਿੱਛੇ ਵੀ ਚੱਲਦਾ ਪਿਆ, ਨਸ਼ੇ ਤੇ ਠੱਲ੍ਹ ਪਾਉਣ ਦੀ ਪੂਰੀ ਕੋਸ਼ਿਸ਼ ਹੈ, ਰੋਡ ਮੈਪ ਤਿਆਰ ਹੋ ਰਿਹਾ। ਇਹਦੇ ਵਿੱਚ ਮੈਂ ਸਮਝਦਾ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ, ਸਰਕਾਰ ਦੇ ਨਾਲ ਨਾਲ ਲੋਕਾਂ ਦੀ ਵੀ ਬਹੁਤ ਵੱਡੀ ਸਾਨੂੰ ਲੋੜ ਹੈ ਜਿਹੜਾ ਸਹਿਯੋਗ ਦੀ, ਤੇ ਲੋਕ ਸਹਿਯੋਗ ਦੇ ਰਹੇ ਨੇ। ਹੌਲੀ ਅਸੀਂ ਗਰਾਊਂਡ ਉਤਰ ਕੇ ਇਸ ਚੀਜ਼ ਨੂੰ ਵੀ ਨੱਥ ਪਾਵਾਂਗੇ।
ਲੋਕ ਤਾਂ ਤੁਹਾਡੇ ਨਾਲ ਖੜੇ ਜੀ ਇਸ ਟਾਈਮ।
ਲੋਕ ਨਾਲ ਨੇ, ਅਸੀਂ ਵੀ, ਆਮ ਆਦਮੀ ਪਾਰਟੀ ਵੀ ਲੋਕਾਂ ਦੇ ਨਾਲ ਹੈ ਤੇ ਉਮੀਦ ਹੈ ਕਿ ਜਿਹੜੀਆਂ ਲੋਕ ਤੁਸੀਂ ਸਵਾਲ ਕਰ ਰਹੇ ਹੋ, ਇਹਨਾਂ ਸਾਰਿਆਂ ਦਾ ਜਵਾਬ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਮਿਲ ਜਾਏਗਾ।
Thank you ਜੀ, thank you ਜੀ।